ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਹੇਰਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ, ਚਾਰ ਹੀ ਤੋਕੜ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਦਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵਿੱਕੀ, ਪਿੰਡ ਕੋਕਰੀ ਹੇਰਾ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8699673770।
ਠੀਕ ਆ, ਜਿਹੜੀ ਪਈ ਆਪਾਂ ਪਹਿਲਾਂ ਤਿੰਨ ਗਾਂਆਂ ਦੀ ਵੀਡੀਓ ਪਾਈ ਵਗ ਗਿਆ।
ਉਹ ਉਹਦੇ ਬੈਗ ਦੇ ਵੀਰੇ ਘੰਟੇ ਦੀ।
ਠੀਕ ਹੈ ਜੀ। ਕਿੰਨੇ ਕੁ ਫੋਨ ਆ ਗਏ?
ਬਹੁਤ ਫੋਨ ਆਏ ਬੈਗੀਆਂ ਦਾ।
ਠੀਕ ਆ ਬਾਈ, ਤੇ ਇੱਕ ਨੰਬਰ ਇਧਰੋਂ ਹੀ ਲੱਗ ਪੈਂਦੇ ਆ ਫਿਰ ਆਪਾਂ ਵੱਡੀ ਵੈੜ ਤੋਂ।
ਇਹ ਨਾ ਮਤਲਬ ਇਹਦੇ ਥੱਲੇ ਦੁੱਧ ਹੈਗਾ 12 ਕਿਲੋ, ਆਪਾਂ 10 ਕਿਲੋ ਆਪਣੇ ਘਰੋਂ ਚੋ ਕੇ ਲੈ ਜੇ।
ਠੀਕ ਆ, ਸੂਆ ਕਿੰਨਵਾਂ ਸੂਈ ਵੀ ਆ ਬਾਈ?
ਸੂਆ ਦੂਜਾ ਸੂਈ ਹੋਈ ਆ।
ਤੇ AI ਵਗੈਰਾ ਹੋਈ ਹੈ ਜੀ?
ਹੋਈ ਹੋਈ ਆ ਵੀਰੇ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ ਆ ਜੀ, ਤੋਰ ਕੇ ਦਿਖਾ ਦੀ ਬਾਈ।
ਹਾਂ, ਦੁੱਧ ਇਹਦੇ ਥੱਲੇ ਸੀਗਾ 12 ਕਿਲੋ, ਜਾਣੀ ਉੱਥੇ ਫਿਰਦੀ ਸੀ ਖੁੱਲੀ, ਆਪਾਂ ਪਤਾ ਸੰਗਲ ਦੁੱਧ ਹੁਣ 10 ਕਿਲੋ ਆ।
ਵੱਡੀ। ਅੱਛਾ ਜੀ, ਥੋੜਾ ਜਿਹਾ ਉੱਪਰਾ ਕਰ ਜਾਣਾ, ਥਾਂ ਦਾ ਵੀ ਬਈ ਉੱਪਰਾ ਮੰਨ ਜਾਂਦਾ।
ਹਾਂ
ਫਾਰਮ ਵਾਲੀ ਵੱਛੀ ਆ ਜੀ, ਬੋਡੀ ਸਟਰਕਚਰ ਚੈੱਕ ਕਰ ਲਓ ਤੁਸੀਂ ਗਾਂ ਦਾ। ਦੁੱਧ ਬਾਈ ਕਹਿੰਦਾ ਮੈਂ ਤਾਂ 12 ਕਿਲੋ ਚੋ ਕੇ ਲਿਆਇਆ ਸੀ, ਪਰ ਉੱਥੇ ਖੁੱਲੀ ਫਿਰਦੀ ਸੀ, ਮੈਂ ਸੰਗਲ ਪਾਤਾ, ਬਾਈ ਦੇ ਸਿਸਟਮ ਹੈ ਨਹੀਂ ਖੁੱਲੇ ਵਾਲਾ, ਤੇ ਉਹਦੇ ਕਾਰਨ ਕੇਰਾਂ ਘੱਟ ਗਈ, ਆ ਜੂਗੀ ਪਰ ਸੇਵਾ ਨਾਲ ਆ ਉੱਥੇ ਵਧੂਗੀ ਸੇਵਾ ਨਾਲ।
ਹਾਂ, ਦੁੱਧ ਵਧੂਗੀ, ਠੰਡੀ ਸੀਲੀ ਆ,
ਪਰ ਜਿਹੜਾ ਬਾਈ ਦੇ ਨੈਟ ਘਰੇ ਤਿਆਰ ਆ ਉਹ 10 ਕਿਲੋ ਆ, ਤੁਹਾਡੇ ਘਰੇ ਤੁਹਾਡੀ ਸੇਵਾ ਦਾ।
ਲੀਟਰ ਮਾਰ ਕੇ ਲੈ ਜੇ ਯਾਰ ਅਗਲਾ।
ਠੀਕ ਆ, ਬਾਈ ਕਹਿੰਦਾ ਲੀਟਰ ਮਾਰ ਕੇ ਲੈ ਜੇ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ।
ਹਾਂ, ਚੋ ਕੇ ਲੈ ਜਾ, ਥਣਾਂ ਦੀ ਤੇ ਦੁੱਧ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ ਬਾਈ, ਮੇਨ ਗੱਲ ਥਣਾਂ ਦੀ ਹੁੰਦੀ ਆ, ਦੁੱਧ ਸੇਵਾ ਦਾ ਹੁੰਦਾ। ਬਾਈ ਕਹਿੰਦਾ ਦੁੱਧ ਦੀ ਵੀ ਗਾਰੰਟੀ ਆ।
ਐ ਠੰਡੀ ਯਾਰ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਲੈ ਧੱਕ ਬਣਾ, ਠੰਡੀ ਸੀਲ ਯਾਰ।
ਕੱਲਾ ਕੱਲਾ ਨਿਖੜਵਾ ਲਓ ਜੀ, ਨਿਆਣਾ ਪਾਉਣਾ ਪਾ ਲਓ, ਗੰਨੇ ਵਰਗੀ ਧਾਰ ਹੁੰਦੀ ਆ, ਸੀਲ ਸਾਊ ਦਾ ਅੰਤ ਕੋਈ ਨਹੀਂ ਜੀ, ਚੈੱਕ ਕਰੋ, ਜਮਾ ਓਕੇ ਆ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਾਈ ਜਿੰਨਾ ਮਰਜ਼ੀ ਕਰਾ ਲਾ, 35,000 ਨੂੰ ਦਵਾਂਗੇ।
ਠੀਕ ਆ ਜੀ, 35,000 ਦੀ ਦੇਣੀ ਆ।
ਹਾਂ, ਜਿਹੜੀ ਮਾੜਾ ਮੋਟਾ ਹੀ ਹੋ ਗਿਆ ਚ ਬਾਹਲਾ ਨਹੀਂ ਹੋਣਾ।
ਪਿੱਠ ਪੁੜਾ ਚੈੱਕ ਕਰ ਲਓ ਜੀ, ਪੂਰੀ ਫਾਰਮ ਵਾਲੀ ਵੱਛੀ ਆ, 35,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ।
ਗਾਂ ਬਹੁਤ ਪਿਆ, ਚੱਡਾ ਤਾਂ ਗਾਂ ਬਹੁਤ ਪਿਆ।
ਸਹੀ ਗੱਲ ਆ ਜੀ, ਜਿੱਦੇ ਬਾਈ ਤਿਆਰ ਹੋਈ ਹੋਊ ਕਰਮ ਵਾਲੀ ਗੱਲਾਂ ਕਰਾਉਂਦੀ ਹੋਣੀ ਇਹਦੇ ਤਾਂ।
ਇਹ ਕਹਿੰਦੇ ਉਹਨਾਂ ਨੇ ਦੱਸਣ ਮੁਤਾਬਕ 28 ਕਿਲੋ ਦੁੱਧ ਚੋਇਆ ਉਹਨਾਂ ਨੇ ਸੱਜਰ ਥੱਲੇ।
ਇਹ ਤਾਂ ਦੇਤਾ ਹੋਣਾ ਬਾਈ, ਐਡੀ ਗਾਂ ਨੂੰ ਕੋਈ ਬਾਹਲਾ ਨਹੀਂ ਗੀ, ਚੰਗੀ ਆ।
ਹਾਂ, ਜਾਣੀ ਦੁੱਧ ਦੀ ਤਾਂ ਥਣਾਂ ਦੀ ਆਪਣੀ ਗਾਰੰਟੀ, ਆਪਣੇ ਘਰੋਂ ਅਗਲਾ ਚੈੱਕ ਕਰਕੇ ਲੈ ਜਾਵੇ, ਬਾਅਦ ਚ ਆਪਣਾ ਕੋਈ ਨਹੀਂ, ਆਪਣੇ ਘਰ ਦੀ ਹੈ।
ਠੀਕ ਆ, ਸਹੀ ਗੱਲ ਆ ਬਾਈ।
ਹਾਂ,
2 ਨੰਬਰ ਬਾਈ, ਇਹ ਕਿੰਨਵਾਂ ਸੂਆ ਸੂਈ ਵੀ ਆ ਜੀ?
ਇਹ ਦੂਜੇ ਸੂਏ ਸੂਈ ਹੋਈ ਆ ਵੀਰੇ ਵੱਛੀ, ਦੁੱਧ ਇਹਦੇ ਥੱਲੇ 8 ਕਿਲੋ ਆ, ਅਗਲਾ ਚੋਲ ਕੇ ਲਿਜਾਵੇ ਤੋਲ ਕੇ।
ਠੀਕ ਆ ਜੀ, ਨੈਟ 8 ਕਿਲੋ ਆ। ਇਹਦੀ AI ਵਗੈਰਾ ਹੋਈ ਆ ਜੀ?
ਇਹ ਹੋਈ ਆ ਵੀਰੇ।
ਠੀਕ ਆ ਜੀ, ਪਰ ਖਾਲੀ ਮੰਨ ਕੇ ਦੇਣੀ ਆ ਜੀ।
ਹਾਂ, ਖਾਲੀ ਬੰਨ ਕੇ ਦੇਣੀ।
ਤੋਰ ਕੇ ਦਿਖਾ ਦੀ, ਵੱਛੀ ਕਰਮ ਵਾਲੀ ਇਹ ਵੀ ਚੰਗੀ ਆ। ਹਾਈਟ ਚੈੱਕ ਕਰ ਲਓ ਬਾਈ ਦੇ ਮੋਢੇ ਤੋਂ ਪੂਰਾ ਤਾਂ ਹੀ ਜਾਂਦੀ ਆ।
ਦੂਜਾ ਸੂਆ ਸੂਈ ਹੋਈ ਆ, ਦੁੱਧ 8 ਕਿਲੋ ਨੈਟ ਤਿਆਰ ਆ। ਗਾਈਆਂ ਦਾ ਤੋਕੜਾਂ ਪਰ ਹੈ ਚੰਗੀਆਂ, ਜੇ ਕਰਮ ਵਾਲੀ ਦੀ ਸੇਵਾ ਗੌਰ ਨਾਲ ਗੱਭਣ ਰਹਿ ਗਈਆਂ ਤੇ ਨਜ਼ਾਰੇ ਲਿਆ ਦੇਣਗੀਆਂ, ਕਿਉਂਕਿ ਆਪ ਵੀ ਦੁੱਗਣੀਆਂ ਹੋ ਜਾਣੀਆਂ ਤੇ ਮੁੱਲ ਤਾਂ ਦੁੱਗਣੇ ਹੋਣੇ ਹੀ ਹੋਣੇ ਆ। ਬਾਕੀ ਠੀਕ ਆ ਜੀ।
ਇਹਨੂੰ ਅੱਜ ਹੋ ਗਏ 7-8 ਦਿਨ ਹੀ ਆਈ ਹੋਈ ਨੂੰ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਡਨ ਆ ਵੀ ਬਾਈ ਥਣਾਂ ਦੀ ਜਮਾ।
ਜਮਾ ਓਕੇ ਵੀਰੇ।
ਠੀਕ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲੇ, ਖੋਟ ਨੀ ਸ਼ਾਂਕ ਨੀ।
ਪਰ ਆਪਾਂ ਫੇਰ ਵੀ ਕਹਿੰਦੇ ਅਗਲਾ ਵੀ ਚੈੱਕ ਕਰਕੇ ਲਿਜਾਵੇ।
ਫਿਰ ਵੀ ਬਾਈ ਕਹਿੰਦਾ ਅਗਲੇ ਦਾ ਹੱਕ ਆ, ਕਿਉਂਕਿ ਬਾਈ ਪੈਸੇ ਲਾਉਣੇ ਆ ਅਗਲੇ ਨੇ, ਅਗਲਾ ਕਰ ਸਕਦਾ 2 ਟਾਈਮ 4 ਟਾਈਮ ਚਵਾਈ ਕਰ ਸਕਦਾ, ਚੋਣੀ ਆ ਚੋ ਸਕਦਾ, ਥਣ ਚੈੱਕ ਕਰ।
ਬਸ ਥੋੜਾ ਕੈਮਰੇ ਦਾ ਕਰਕੇ ਤਾਂ ਨਿਆਣਾ ਵੀ ਚਾਹੇ ਪਾਉਣਾ ਪਾ ਲਾ, ਥੋੜਾ ਕੈਮਰੇ ਦਾ ਕਰਕੇ ਕਰਦੀ ਐ,
ਥੋੜਾ ਉੱਪਰਾ ਕਰਦੀ ਆ ਜੀ, ਕਰ ਜਾਂਦਾ ਪਸ਼ੂ ਉੱਪਰਾ। ਬਾਕੀ ਸੋਹਣਾ ਹਵਾਨਾ ਠੋਸ।
ਕੈਮਰੇ ਦਾ ਕਰਕੇ ਕਰਦੇ ਨੇ, ਮਰਜ਼ੀ ਹੱਥ ਲਾਈ ਚਲੋ।
ਮੁੱਲ ਬਾਈ ਇਹਦਾ?
ਮੁੱਲ ਬਾਈ ਇਹ 25,000 ਦੀ ਦੇ ਦੇਣੀ ਹੈ।
ਠੀਕ ਆ ਜੀ, ਹੋ ਜੂ ਮਾਨਤਾਨ ਜੀ।
ਹਾਂ ਹੋ ਜੂਗਾ।
25,000 ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਰਾਤ ਆਈ ਆ ਵੀਰੇ ਆਪਣੇ ਕੋਲੇ, 8 ਕਿਲੋ ਦੁੱਧ ਆ।
ਠੀਕ ਆ ਬਾਈ,
ਮਾਲਕਾਂ ਨੇ ਤਾਂ ਇਹ ਵੀ ਦੱਸਿਆ ਵੀ ਟੀਕਾ ਧਰਿਆ ਹੋਇਆ ਤੇ ਅੱਜ ਹੋ ਗਏ 15-20 ਦਿਨ, ਪਰ ਆਪੇ ਵੀ ਖਾਲੀ ਮੰਨ ਕੇ ਦੇਣੀ।
ਠੀਕ ਆ ਬਾਈ। ਦੂਜਾ ਸੂਆ ਸੂਈ ਆ ਜੀ ਇਹ?
ਇਹ ਦੂਜਾ ਸੂਆ ਸੂਈ ਹੋਈ ਆ ਵੀਰੇ,
ਠੀਕ ਆ, ਤੋਰ ਕੇ ਦਿਖਾ ਦੀ ਬਾਈ ਸੂਆ, ਇਹ ਵੀ ਦੂਜਾ ਸੂਈ ਆ ਬਾਈ ਕਹਿੰਦਾ।
ਥਾਣਾ ਦੀ ਇਹ ਵੀ ਓਕੇ ਆ ਜਮਾਂ।
ਠੀਕ ਆ ਬਾਈ,
ਇਹਦੇ ਵੀ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਨਹੀਂ ਪਾਉਣਾ ਨਾ ਪਾਇਓ। ਮੇਨ ਗੱਲ ਤਾਂ ਬਾਈ ਦੁੱਧ ਦਾ ਬੰਦਾ ਲੈ ਲੂ ਸੇਵਾ ਨਾਲ, ਜਿਹੜੀ ਲੱਤਾਂ ਛੜਾਈ ਮਾਰੀ ਗਈ ਉਹਦਾ ਫਾਇਦਾ ਵੀ ਕੀ ਹੈ। ਇਹ ਬਾਈ ਕਹਿੰਦਾ ਠੰਡੀ ਸੀਲ ਪੂਰੀ ਹੋਊਗੀ, ਥਣਾਂ ਦੀ ਓਕੇ ਆ, ਚਾਰ
ਇਹਦਾ ਯਾਰ ਲੈ ਲੈ ਇੱਥੇ ਛੱਡ ਦੇ, ਲੈ ਇੱਥੇ ਬਹਿ ਜਾ, ਲੈ
ਜਿੱਥੇ ਮਰਜੀ ਕੁਛ ਮਰਜੀ ਕਰੀ ਜਾਓ, ਵਿਹੜੇ ਦੇ ਵਿਚਾਲੇ ਚਾਹੇ ਚੋਲਿਓ। ਸਾਈਜ਼ ਵੀ ਸੋਹਣੇ ਆ ਥਣਾਂ ਦੇ। ਜਿਹੜਾ ਦੁੱਧ ਦਾ ਨੈਟ 8 ਕਿਲੋ ਤਿਆਰ ਆ, ਤਸੱਲੀ ਤੁਸੀਂ ਕਰਨੀ ਆ। 2 ਟਾਈਮ ਚੋਲਿਓ, 4 ਟਾਈਮ ਚੋਲਿਓ, ਚਾਹੇ 6 ਟਾਈਮ ਚੋਲਿਓ। ਇਹਦਾ ਮੁੱਲ ਬਾਈ?
ਲੈਣੀਆਂ ਵੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ।
ਲਓ ਜੀ, ਬਾਈ ਤਾਂ ਉਵੇਂ ਹੀ ਬਹਿ ਗਿਆ, ਨਿਆਣਾ ਪਾਉਂਦਾ ਹੀ ਨਹੀਂ ਹੁੰਦਾ ਬਾਈ ਫਿਰ।
ਨਾ ਨਾ
ਲਓ ਜੀ, ਚੈੱਕ ਕਰੋ, ਓਕੇ। ਮਗਰ ਲੈ ਚੋਂ ਵੀ ਮਾਰਦੀ, ਓਕੇ ਬਾਈ, ਡਨ ਆ ਜੀ। ਮੁੱਲ ਬਾਈ ਇਹਦਾ?
ਇਹਦਾ ਮੁੱਲ ਬਾਈ 22,000 ਦੀ ਦੇ ਦੇਣੀ।
ਠੀਕ ਹੋ ਜੂ ਮਾਨਤਾਨ।
ਹਾਂ ਇਹ ਚ ਵੀ ਹੋ ਜੂਗੀ।
22,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ।
ਦੁੱਧ 8 ਕਿਲੋ ਅਗਲਾ ਤੇ ਚੋ ਕੇ ਮੇਰੇ ਕਿਨੇ 10 ਡੰਗ ਚੋ ਕੇ ਲੈ ਜਾਵੇ।
ਠੀਕ ਆ ਬਾਈ,
ਥਾਣਾ ਦੀ ਤੇ ਦੁੱਧ ਦੀ ਆਪਣੇ ਘਰ ਦੀ ਗਾਰੰਟੀ ਹੈ।
ਠੀਕ ਆ ਬਾਈ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਦੁੱਧ 5 ਕਿਲੋ ਆ ਵੀਰੇ।
ਠੀਕ ਆ ਜੀ।
ਇਹ ਮੂਹਰਲੇ ਨਾ ਬਹਿਣੀ ਵਾਲੇ ਪਾਸੋਂ ਧਾਰਾਂ ਘੱਟ ਆ, ਜੇ ਮੰਨ ਲੈ ਦੂਜੀਆਂ ਚੋਂ ਕਿਲੋ ਆਉਂਦਾ, ਇਹ 'ਚੋਂ ਅੱਧਾ ਕਿਲੋ ਹੀ ਆਉਂਦਾ।
ਕਿੰਨੇ ਹੈਗਾ ਘੱਟ? ਅੱਧਾ ਜਾਣੀ।
ਹਾਂ ਕੋਈ ਇਹਨੂੰ ਤਿਲ ਮੰਨ ਲਏ ਕਿ ਜਿਹੜੀ ਬੰਦ ਨਹੀਂ ਹੈਗਾ ਵੀ ਇੱਕ ਤਾਂ ਅਗਲਾ ਕਹਿੰਦਾ ਆਉਂਦਾ ਹੀ ਨਹੀਂ, ਜਾਣੀ ਉਹ ਅਗਲੇ ਦੀ ਸੋਚ ਆ।
ਠੀਕ ਆ ਜੀ, ਸਹੀ ਗੱਲ।
ਦੁੱਧ ਆਉਂਦਾ ਵਾ, ਜਾਣੀ ਘੱਟ ਆਉਂਦਾ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਬਾਈ ਕਹਿੰਦਾ ਪਹਿਲਾਂ ਦੱਸੇ ਇਹ ਗੱਲ ਬਾਈ ਵਧੀਆ ਕੀਤੀ, ਦੱਸਿਆ ਚੰਗਾ ਹੁੰਦਾ, ਕਿਉਂਕਿ ਕਈ ਵਾਰ ਵੀਰ।
ਹਾਂ ਤਿੰਨ ਬਾਕੀ ਦੁੱਧ ਚਾਰਾਂ ਥਣਾਂ 'ਚ ਗੰਨੇ ਵਰਗੀ ਧਾਰ ਆਉਂਦੀ ਆ, ਪਰ ਉਹ ਚੋਂ ਘੱਟ ਆਉਂਦਾ ਮੂਹਰੇ ਬਹਿਣੀ ਵਾਲੇ ਪਾਸੇ।
ਠੀਕ ਆ, ਠੀਕ ਆ ਜੀ,
ਇਹ ਪਹਿਲੇ ਸੂਏ ਸੂਈ ਹੋਈ ਆ ਵੀਰੇ ਬੱਚੀ। ਇਹ ਤਾਂ ਥੋੜੀ ਜਿਹੀ ਨਾ ਜਿਵੇਂ ਬੇਗੌਰੀ ਘਰੋਂ ਲਿਆਂਦੀ ਆ।
ਠੀਕ ਆ ਜੀ। ਹਾਂ, ਸੇਵਾ ਘੱਟ ਵਾਲੇ ਘਰੋਂ ਆਈ ਵੀ ਆ, ਕੱਦ ਕਾਠ ਵੀ ਚੰਗਾ, ਬਰੀਡ।
ਦੁੱਧ ਤੇ ਆ ਜਾਊਗੀ ਵੀਰੇ, ਜੇ ਕੋਈ ਬੰਦਾ ਸਾਂਭ ਲੇ ਨਾ ਦੁੱਧ 6-7 ਕਿਲੋ ਤੇ ਆ ਜੂ।
ਠੀਕ ਠੀਕ ਹੈ, ਜਿਹੜਾ ਅੱਜ ਦਾ ਦੁੱਧ 5 ਕਿਲੋ ਆ ਜੀ।
ਹਾਂ ਅਗਲਾ ਆਪਣੇ ਘਰੋਂ ਚੋ ਕੇ ਲਿਜਾਵੇ ਭਾਈ।
ਇੱਕ ਥਣ ਚੋਂ ਬਹਿਣੀ ਵਾਲੇ ਪਾਸਿਓਂ ਬਾਈ ਕਹਿੰਦਾ ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਦੂਜਿਆਂ ਦੇ ਮੁਕਾਬਲੇ ਹੈ ਤਾਂ ਅੱਧਾ, ਯਾਨੀ ਜੇ ਨਾਲ ਦੇ ਥਣ ਚੋਂ ਕਿਲੋ ਆਉਂਦਾ ਤਾਂ ਉਹਦੇ ਚੋਂ ਅੱਧਾ ਕਿਲੋ ਹੀ ਮੰਨ ਕੇ ਆਇਓ। ਤੁਸੀਂ ਤਿਲ ਮੰਨ ਲਿਓ, ਤੁਹਾਡੀ ਇੱਛਾ, ਅੱਧਾ ਮੰਨ ਲਿਓ ਅੱਧਾ, ਤੁਹਾਡੀ ਇੱਛਾ, ਪਰ ਜਿਹੜੀ ਗੱਲ ਆ ਬਾਈ ਕਹਿੰਦਾ ਆਪਾਂ ਸਾਫ਼ ਦੱਸ ਕੇ ਦੇਣੀ ਆ, ਕਿਉਂਕਿ ਕਈ ਵਾਰ ਵੀਰ ਨਾ ਕੋਈ ਦੂਰੋਂ ਚੱਲ ਕੇ ਆਉਂਦਾ ਹੁੰਦਾ, ਸਮਾਂ ਹਰੇਕ ਦਾ ਕੀਮਤੀ ਆ ਬਾਈ।
ਠੰਡੀ ਢੀਰੀ ਇਹ ਵੀ ਬਹੁਤ ਨੇ। ਹਾਂ, ਧਾਰ ਗੰਨੇ ਵਰਗੀ ਆ।
ਠੀਕ ਆ, ਧਾਰ ਗੰਨੇ ਵਰਗੀ ਆ, ਸਮਾਂ ਹਰੇਕ ਦਾ ਕੀਮਤੀ ਆ, ਫਿਰ ਜੇ ਗੇੜਾ ਵੱਜੇ ਤਾਂ ਨਿਰਾਸ਼ਾ ਮਿਲਦੀ ਆ।
ਜਾਣੀ ਆਇਆ ਜੇ ਕਿ ਬੰਦਾ ਇਹਨੂੰ ਸਾਂਭ ਲਵੇ ਵੀਰੇ, ਟੀਕਾ ਇਹਦੇ ਵੀ ਧਰਾਇਆ ਹੋਇਆ।
ਠੀਕ ਆ,
ਦੁੱਧ ਜਾਣੀ ਬੱਚੀ ਨੂੰ ਜੇ ਪੂਰੀ ਗੌਰ ਕਰ ਲੈ ਦੁੱਧ 6-7 ਕਿਲੋ ਤੇ ਜਾਊ, ਕਿਉਂਕਿ ਮੇਰੇ ਕੋਲੇ ਤੁਰਦੀ ਆ, ਮੇਰੇ ਕੋਲ 4 ਕੁ ਦਿਨ ਹੋ ਗਏ ਇਹਨੂੰ, ਵਧੀਆ ਵਧੀ ਜਾਂਦੀ ਹੈ।
ਜਾਊਗਾ। ਠੀਕ ਆ ਬਾਈ, ਤੇ ਮੁੱਲ ਬਾਈ ਇਹਦਾ?
ਮੁੱਲ ਬਾਈ ਆਪਾਂ ਦੇਣ ਲੈਣਾ ਤਾਂ 7500 ਦੀ ਦੇ ਦੇਣੀ।
7,500 ਰੁਪਏ।
ਹਾਂ,
ਠੀਕ ਹੈ, ਛੋਟਾ ਜਿਹਾ ਮੁੱਲ ਆ, 7,500 ਰੁਪਇਆ ਬਾਈ ਇਹਦਾ ਮੁੱਲ ਕਰਦੇ ਆ।
ਬੱਚੀ ਆ, ਜਾਣੀ ਐ ਨਹੀਂ ਹੈਗੀ ਕਿ ਨਿੱਕੀ ਹੈੜ ਦੀ ਨਹੀਂ।
ਨੰਬਰ ਬਾਈ, ਹਾਈਟ ਬਹੁਤ ਆ ਬਾਈ ਸਾਰਿਆਂ, ਇਹ ਗੱਲੋਂ ਕਈ ਵਾਰ ਵੀਰ ਨਾ ਕੋਈ ਦੂਰੋਂ ਆਉਂਦਾ ਹੁੰਦਾ ਚੱਲ ਕੇ, ਤੇ ਸਾਰਿਆਂ ਦੀ ਹਾਈਟ ਚੰਗੀ ਆ, ਛੋਟੀ ਆਪਾਂ ਨਹੀਂ ਕਹਿ ਸਕਦੇ ਕਿਸੇ ਨੂੰ।
ਜੇ ਜਾਣੀ ਜੇ ਬੱਚੀ ਕੋਈ ਸਾਂਭ ਲਵੇ ਰਹਿ ਜੇ ਗੌਰ ਕਰ ਲੈ, ਬੱਚੀ ਦੁੱਧ 7-8 ਕਿਲੋ ਤੇ ਜਾ ਵੜੂ।
ਸਹੀ ਗੱਲ ਆ ਜੀ, ਸਾਰੀਆਂ ਹੀ ਕੱਦ ਕਾਠ ਵੱਲੋਂ ਚੰਗੀਆਂ ਤੇ ਇੱਕ ਤਾਂ ਫਾਰਮ ਵਾਲੀ ਆ, ਉਹ ਤਾਂ ਤੁਹਾਨੂੰ ਦੇਖਦੀ ਆ, ਜਦੋਂ ਆਓਗੇ ਤੁਹਾਡੇ ਵੀ ਦਿਲ ਜੱਚੂਗੀ। ਬਾਕੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।